ਨਹੀਂ, ਤੇਰੇ ਬਾਪ ਦਾ ਕੀ ਨਾਂ, ਅੱਬੂ ਦਾ ਕੀ ਨਾਂ ਤੇਰੇ ਦਾ?
ਮੈਂ ਨਹੀਂ ਜਾਣਦਾ।
ਓਏ ਅੱਬੂ ਦਾ ਨਾਂ ਤਾਂ ਜਾਣਦਾ।
ਮੈਂ ਨਹੀਂ।
ਲੱਗ ਗਿਆ ਬਾਈ।
ਮੈਂ ਹੀ ਬਣਾਇਆ ਸੀ ਮੈਂ।
ਆਹ ਉਹ ਦੇਖ ਸਾਹਮਣੇ ਕੌਣ ਬੈਠਾ।
ਪਿਆ ਬੈਠਾ ਰਹੇ।
ਚੱਲ ਪਹਿਲਾਂ ਬਾਪੂ ਕੋਲੇ ਜਾ ਕੇ ਪੈਰੀਂ ਹੱਥ ਲਾ ਕੇ।
ਨਾ, ਮੈਂ ਨਹੀਂ ਲਾਉਂਦਾ ਨਾ।
ਉਹ ਪਹਿਲਾਂ ਬਾਪੂ ਦੇ ਪੈਰੀ, ਓਏ ਬਾਪੂ ਦੇ ਪੈਰੀ, ਓਏ ਦੇ ਪੈਰੀਂ ਹੱਥ ਲਾ।
ਆਹੋ, ਕਹਿ ਕੇ ਮਰਨਾ 24 ਘੰਟੇ। ਨਾ, ਮੈਂ ਪੈਰੀਂ ਹੱਥ ਲਾਉਣੀ ਨਹੀਂ ਹੈਗੀ। ਤੂੰ ਲਾ ਪਹਿਲਾਂ ਦੇ।
ਮੈਂ ਲਾਉਂਦਾ, ਆ ਦੇ ਲਾ, ਇਹ ਆ ਦੇ, ਮੈਂ ਵੀ ਲਾਤੇ।
ਜਾ, ਮੇਰਾ ਖਹਿੜਾ ਛੱਡ ਫਿਰ। ਮੈਂ ਚੱਕ ਦੇ ਨਾ ਜੇ ਤੇ ਨਾ, ਮੈਂ ਨਹੀਂ ਲਾਉਂਦਾ।
ਚੱਲ ਤੂੰ ਵੀ ਲਾ ਦੇ, ਤੂੰ ਵੀ ਲਾ ਦੇ।
ਗੁਰਦਾਰੇ ਦਾ ਬੋਲ ਨਾ, ਮੈਂ ਨਹੀਂ ਬੁਲਾਉਂਦਾ, ਮੈਂ ਨਹੀਂ ਬੁਲਾਉਂਦਾ।
ਚੱਲ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਮੈਂ ਬੁਲਾਉਣੀ ਹੈ ਨਹੀਂ ਨਾ, ਮੈਂ ਨਹੀਂ ਬੁਲਾਉਣਾ, ਮੈਂ ਬੁਲਾਉਣਾ ਨਹੀਂ, ਮੈਂ ਨਹੀਂ ਬੁਲਾਉਣਾ।
ਹੈਂ ਬਾਈ, ਤੇਰਾ ਬਾਪੂ ਨਹੀਂ ਇਹ?
ਨਾ, ਮੇਰਾ ਬਾਪ ਨਹੀਂ ਹੈਗਾ ਇਹ। ਇਹ ਰਾਵਲਪਿੰਡੀ ਪਾਕਿਸਤਾਨ।
ਪਰ ਇਹ ਸੜਕਾਂ ਤੇ ਤੁਰਿਆ ਫਿਰਦਾ ਵਿਚਾਰਾ, ਦਰ ਦਰ ਦੀਆਂ ਠੋਕਰਾਂ ਖਾਂਦਾ, ਪਤਾ ਨਹੀਂ ਕਿੰਨੇ ਸਾਲਾਂ, ਪਤਾ ਨਹੀਂ ਇਹਦੇ ਆਪਣੇ ਵੀ ਹੋਣਗੇ ਕਿਤੇ ਰਹਿੰਦੇ ਇਹਦੇ। ਬਾਪੂ ਦੇ ਦੋ ਪੁੱਤ ਆ, ਇੱਕ ਰੇਲਵੇ 'ਚ ਆ, ਉਹ ਅੱਡ ਵਿੱਡ ਆ, ਉਹ ਕਹਿੰਦਾ ਮੇਰੇ ਨਾਲ ਕੋਈ ਲਿੰਕ ਨਹੀਂ ਰੱਖਦਾ। ਇਹ ਭੰਗ ਪੀ ਪੀ ਕੇ ਇਦਾਂ ਅਪਸੈਟ ਹੋਇਆ ਫਿਰਦਾ ਹੁਣ। ਘਰ ਵਾਲੀ ਸੀ ਇਹਦੀ, ਉਹਦੀ ਮੌਤ ਹੋ ਗਈ। ਦੋ ਬੱਚੇ ਆ ਇਹਦੇ, ਇੱਕ ਬੇਟਾ ਹਜੇ ਛੋਟਾ ਪੰਜਵੀਂ ਛੇਵੀਂ 'ਚ ਪੜ੍ਹਦਾ, ਉਹ ਦਾਦੇ ਦੇ ਨਾਲ ਰਹਿੰਦਾ। ਤੇ ਇੱਕ ਬੇਟਾ ਜਿਹੜਾ ਇਹਦਾ ਸ਼ੇਰ ਸਿੰਘ ਦਾ ਵੱਡਾ ਬੇਟਾ ਵਾ, ਉਹ ਦੁਬਈ ਚਲਾ ਗਿਆ। ਤੇ ਇਹ ਬਾਪੂ ਕਿੰਨੇ ਕੁ ਸਾਲਾਂ ਤੋਂ ਐਂ ਘੁੰਮਦਾ?
3-4 ਸਾਲ ਹੋ ਗਏ।
ਕਿੰਨੇ ਕੁ ਸਾਲ ਹੋ ਗਏ?
3-4 ਸਾਲ ਹੋ ਗਏ।
4 ਸਾਲ। ਜੇ ਪਿਓ ਤਾਂ ਹੈਗਾ, ਜੇ ਮਾਂ ਮਰ ਗਈ।
ਨਾ, ਪਿਓ ਹੈ ਨਹੀਂ ਮੇਰਾ, ਮਾਂ ਮੇਰੇ ਬਾਪ ਮੇਰੇ ਬਾਪ ਦੀ ਵੀ ਗੋਲੀ ਮਾਰਤੀ, ਬਾਪ ਦੀ ਵੀ ਗੋਲੀ ਮਾਰ।
ਤੂੰ ਤਾਂ ਹੈਗਾ ਨਾ ਕਿਸੇ ਦਾ ਬਾਪ।
ਢਾਹਾ ਵਿੱਚ ਸ਼ਾਮ ਦੇ ਲਗਭਗ 5:30 ਵਜੇ ਇੱਕ ਅਣਜਾਣ ਵਿਅਕਤੀ, ਜਿਸ ਦੀ ਕਿ ਸਾਨੂੰ ਦਿਮਾਗੀ ਹਾਲਤ ਠੀਕ ਨਹੀਂ ਸੀ ਲੱਗਦੀ, ਜਿਹੜੇ ਇਹਦੇ ਕੱਪੜੇ ਆ ਉਹ ਵੀ ਪਾਟੇ ਪੁਰਾਣੇ ਸੀ, ਠੀਕ ਵੀ ਨਹੀਂ ਸੀ, ਤੇ ਜਿਹੜਾ ਇਹਦਾ ਦਿਮਾਗ ਆ, ਸਿਰ ਵਿੱਚ ਵੀ ਕੁਛ ਚੋਟ ਲੱਗੀ ਹੋਈ ਸੀ, ਕਿ ਜੇ ਇਸ ਵਿਅਕਤੀ ਨੂੰ Manukhta di Sewa hasanpur ਛੱਡਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੱਪੜੇ ਬਾਅਦ ਰੱਖਣਾ ਨੇ।
ਇਹ ਵੀਰ ਤੁਸੀਂ ਆਪਣੀ ਸਕਰੀਨ ਤੇ ਜਿਹੜਾ ਦੇਖ ਰਹੇ ਹੋ, ਹੱਥਾਂ ਦੇ ਨਹੁੰ ਕਿੱਡੇ ਕਿੱਡੇ ਵਧੇ ਹੋਏ ਆ, ਹੱਥਾਂ ਦੇ ਉੱਤੇ ਤੁਸੀਂ ਦੇਖੋ ਮੈਲ ਕਿਵੇਂ ਆ, ਨਹਾਤਿਆਂ ਨੂੰ ਸਾਲਾਂ ਬੱਧੀ ਜਿਵੇਂ ਸਮਾਂ ਬੀਤ ਗਿਆ ਹੁੰਦਾ ਆ।
ਇਹ ਹਰਿਆਣੇ ਦੇ ਆ ਕੱਟਿਆ ਨੇ। ਇਹ ਖਾਣਾ ਪੀਣਾ ਮਹਾਕਾਲ ਦਾ ਜਿਵੇਂ ਜਰਦਾ
ਥੱਲੇ ਵਾਲੇ ਕੱਪੜੇ ਤੁਸੀਂ ਦੇਖੋ, ਆ ਜਿਹੜੀ ਬਨੈਣ ਆ ਬਾਈ ਦੇ ਜਿਹੜੀ ਥੱਲੇ ਦੀ ਪਾਈ ਆ, ਉਹ ਦੇਖੋ ਕਿਵੇਂ ਫਟ ਕੇ ਕਿੱਦਾਂ ਹੋ ਗਈ ਆ, ਹਨਾ।
ਇਹ ਵੜਤੀ ਗਈ ਤੇ ਵੜਤੀ ਲੋਕਾਂ ਨੇ।
ਪਜਾਮਾ ਕੁੜਤਾ ਪਾਇਆ, ਬੂਟ ਵੀ ਮੋਰੀਆਂ ਨਿਕਲੀਆਂ ਪਈਆਂ, ਨਹੁੰ ਏਡੇ ਏਡੇ ਲੰਬੇ ਹੋਏ ਹੋਏ ਆ। ਪਰ ਇਹ ਸੜਕਾਂ ਤੇ ਤੁਰਿਆ ਫਿਰਦਾ ਵਿਚਾਰਾ, ਦਰ ਦਰ ਦੀਆਂ ਠੋਕਰਾਂ ਖਾਂਦਾ, ਪਤਾ ਨਹੀਂ ਕਿੰਨੇ ਸਾਲਾਂ ਤੋਂ। ਇਹ ਸਰਪੰਚ ਸਾਹਿਬ ਨੇ, ਸ਼ੀਰਾ ਸਰਪੰਚ ਵੀਰਾ ਭੱਟੀਆਂ ਤੋਂ, ਤੇ ਇਹ ਵੀਰੇ ਤੁਹਾਡਾ ਕੀ ਨਾਂ?
ਫਰਾਜ ਦੀ ਹਾਲਤ ਦੇ ਉੱਤਰ
ਸਤਵੰਤ ਸਿੰਘ, ਬਲਵਿੰਦਰ ਸਿੰਘ। ਸਤਵੰਤ ਸਿੰਘ ਤੇ ਬਲਵਿੰਦਰ ਸਿੰਘ। ਤੇ ਇਹਨਾਂ ਵੀਰਾਂ ਨੇ ਦੇਖੋ ਇਹ ਉਪਰਾਲਾ ਕੀਤਾ। ਇਹਨੇ ਵਿਚਾਰੇ ਨੇ ਪਤਾ ਨਹੀਂ ਕਿੱਥੇ ਕਿੱਥੇ ਆਪਦੀਆਂ ਜੁੱਤੀਆਂ ਘਸਾਈਆਂ ਹੋਣੀਆਂ, ਘੁੰਮਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਮੰਗ ਤੰਗ ਕੇ ਰੋਟੀ ਖਾਂਦਾ ਹੋਊ ਇਹਨੇ।
ਬਿਜਲੀ ਕੱਲ੍ਹ ਦੇ ਕੱਲ੍ਹ ਦੇ 6 ਹੋ ਗਏ।
ਤੇ ਪਰ ਅੱਜ ਇਹ ਸੁਪਨਿਆਂ ਦੇ ਘਰ ਪਹੁੰਚੇ ਇਹਨਾਂ ਵੀਰਾਂ ਦੇ
ਤੇ ਇਹਦੇ ਹੱਥ ਪੈਰ ਨਾ ਵੱਢ ਜਾਣਾ।
ਛੋਟੇ ਜਿਹੇ ਉਪਰਾਲੇ ਦੇ ਸਦਕਾ। ਸ਼ੇਰ ਸਿੰਘ।
ਹਾਂ।
ਉਹ ਕਿਵੇਂ ਆ?
ਠੀਕ ਆ, ਠੀਕ ਆ।
ਸ਼ੇਰ ਸਿੰਘ ਖੜਾ ਹੋ।
ਇੱਕ ਮਿੰਟ, ਸਹਾਰਾ ਨਹੀਂ ਦੇਈਦਾ।
ਉਹ ਦੇਈਦਾ, ਸਹਾਰਾ ਲਈਦਾ।
ਫੇਰ ਤਾਂ ਠੀਕ ਆ ਨਾ, ਫੇਰ ਸਹਾਰਾ ਨਹੀਂ ਰਹਿੰਦਾ ਹੁੰਦਾ।
ਹਾਂ ਹੈਂ।
ਮੈਂ ਕਿਹੜਾ ਸਹਾਰਾ ਦੇਣਾ ਕਿਸੇ ਨੂੰ?
ਨਾ ਯਾਰ, ਤੂੰ ਭਰਾ ਵਾ ਮੇਰਾ ਸ਼ੇਰ ਸਿੰਘ।
ਪੈਦਲ ਆਇਆ, ਪੈਦਲ ਹੀ ਜਾਣਾ।
ਸ਼ੇਰ ਸਿੰਘ, ਉਹ ਦਲੀਪ ਸਿੰਘ ਕੌਣ ਆ ਸ਼ੇਰ ਸਿੰਘ?
ਅਸੀਂ ਨਹੀਂ ਜਾਣਦੇ।
ਦਲੀਪ ਸਿੰਘ।
ਮੈਂ ਨਹੀਂ ਜਾਣਦਾ।
ਲੈ, ਦਲੀਪ ਸਿੰਘ ਨੂੰ ਨਹੀਂ ਜਾਣਦਾ ਤੂੰ?
ਨਾ।
ਲੱਗ ਗਿਆ ਬਾਈ।
ਮੈਂ ਹੀ ਬਣਾਇਆ ਸੀ ਉਹਨੂੰ।
ਆਹ ਉਹ ਦੇਖ ਸਾਹਮਣੇ ਕੌਣ ਬੈਠਾ, ਉਹ ਕੌਣ ਬੈਠਿਆ ਦੱਸ?
ਪਿਆ ਬੈਠਾ ਰਹੇ। ਮੈਂ ਕਿਹਾ ਲੱਗੇ ਨਾ ਫੜ ਖੜੀ, ਮੈਂ ਕਿਹਾ ਕੀ ਦੁੱਖ ਆ?
ਹੈਂ?
ਮੈਂ ਪੁੱਛ ਲੈ ਇਹਨੂੰ ਕੀ ਦੁੱਖ ਆ? ਮੈਂ ਕਰ ਦੇਣਾ ਹੱਲ।
ਇਹ ਕਹਿੰਦੇ ਹਟਦਾ ਨਹੀਂ ਸ਼ੇਰ ਸਿੰਘ, ਭੰਗ ਪੀਂਦਾ, ਕਹਿੰਦੇ ਭੰਗ ਪੀ ਪੀ ਕੇ ਕਮਲਾ ਹੋਈ ਜਾਂਦਾ।
ਭਾਂਗ ਮੇਰੇ ਕੋਲ ਕਿੱਥੇ? ਮੈਂ ਸਾਈਡ ਤੇ ਬੈਠਾ ਦੇ।
ਚੱਲ ਪਹਿਲਾਂ ਬਾਪੂ ਕੋਲੇ ਜਾ ਕੇ ਪੈਰੀਂ ਹੱਥ ਲਾ ਕੇ ਆ।
ਨਾ, ਮੈਂ ਨਹੀਂ ਲਾਉਂਦਾ ਨਾ।
ਉਹ ਪਹਿਲਾਂ ਬਾਪੂ ਦੇ ਪੈਰੀ, ਓਏ ਬਾਪੂ ਦੇ ਪੈਰੀ, ਓਏ ਬਾਪੂ ਦੇ ਪੈਰੀਂ ਹੱਥ ਲਾ।
ਆਹੋ, ਕਹਿ ਕੇ ਮਰ ਜਾ 24 ਘੰਟੇ। ਨਾ, ਮੈਂ ਪੈਰੀ ਹੱਥ ਲਾਉਣੀ ਨਹੀਂ ਹੈਗੇ। ਤੂੰ ਲਾ ਪਹਿਲਾਂ ਦੇ।
ਮੈਂ ਲਾਉਂਦਾ, ਆਰੇ ਲਾ, ਇਹ ਆਰੇ ਮੈਂ ਵੀ ਲਾ ਤੇ।
ਜਾ, ਮੇਰਾ ਖੜਾ ਛੱਡ ਫਿਰ। ਮੈਂ ਚੱਕ ਦੇਣਾ ਜੇ ਨਾ, ਮੈਂ ਨਹੀਂ ਲਾਉਂਦਾ।
ਚੱਲ ਤੂੰ ਵੀ ਲਾ ਦੇ, ਤੂੰ ਵੀ ਲਾ ਦੇ, ਉਹ ਲਾ ਦੇ ਪਿਓ ਆ, ਓਏ ਬਾਪੂ ਆ ਯਾਰ, ਓਏ ਲਾ ਦੇ ਯਾਰ, ਕੋਈ
ਮੇਰਾ ਬਾਪ ਥੋੜੀ ਆ ਇਹ। ਤੂੰ ਮੌਤ ਦਵਾ ਦੇ ਨਾਲ ਤਾਂ।
ਲਾ ਦੇ, ਲਾ ਦੇ।
ਓਏ ਲਾ ਦੇ।
ਮੈਂ ਕਹਾਂ ਲਾਵਾਂ ਨਾ।
ਇਧਰ ਆ।
ਗੁਰਦਾਰੇ ਦਾ ਬੋਲਦਾ, ਮੈਂ ਨਹੀਂ ਬੁਲਾਉਣਾ
ਚੱਲ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ੍ਰੀ
ਬੁਲਾ ਦੇ,
ਕੁਝ, ਮੈਂ ਨਹੀਂ ਬੁਲਾਉਣਾ।
ਅਕਾਲ ਬੁਲਾ ਦੇ, ਚੱਲ
ਸਤਿ ਸ੍ਰੀ ਅਕਾਲ ਬੁਲਾ ਦੇ।
ਨਾ, ਮੈਂ ਬੁਲਾਉਣੀ ਹੈ ਨਹੀਂ ਗਾ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ
ਨਾ, ਮੈਂ ਨਹੀਂ ਬੁਲਾਉਣਾ, ਮੈਂ ਬੁਲਾਉਣਾ ਨਹੀਂ, ਮੈਂ ਨਹੀਂ ਬੁਲਾਉਣਾ।
ਬੁਲਾ ਦੇ। ਮੈਂ ਜਿਹਦੇ ਨਾਲ
ਸ਼ੇਰ ਸਿੰਘ।
ਮੈਂ ਕੋ ਬੁਲਾਉਣਾ ਨਾ, ਲੋੜ ਨਹੀਂ ਮੈਨੂੰ ਕਿਸੇ ਚੀਜ਼ ਦੀ।
ਪੜਦਾ ਰਿਹਾ,
ਆਹ ਦੇਖਿਆ ਬਾਈ ਨੂੰ ਜਾਣਦਾ?
ਪੜਦਾ ਰਿਹਾ ਜਿਹਦੇ ਨਾਲ।
ਪਤਾ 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 ਪਤਾ, ਪਿੰਡ ਲਗਾ ਇਹ ਪਿੰਡ ਦਾ, ਇਹ
ਆਹ ਬਾਈ ਨੂੰ ਤਾਂ ਜਾਣਦਾ? ਕੌਣ ਆ ਇਹ?
ਕੌਣ ਆ, ਦੱਸ ਤਾਂ ਦੇ।
ਪਿੰਡ ਦਾ ਜਾਣਦਾ।
ਕੀ ਨਾਂ ਇਹਦਾ?
ਕੀ ਇੱਧਰ ਤਾਂ ਦੱਸ, ਇਹਦੇ ਨਾਲ ਪੜਦਾ ਰਿਹਾ ਜੀ ਇਹਦੇ ਨਾਲ
ਨਾਂ ਤਾਂ ਦੱਸ ਦੇ ਕੀ ਇਹਦਾ?
ਜਿੰਦੂ ਆ, ਜਿੰਦਰਾ
ਮੈਂ।
ਜਿੰਦੂ ਆ ਇਹ?
ਜਿੰਦਰਾ।
ਹਾਂ।
ਜਿੰਦੂ।
ਸਭ ਜਾਣਦਾ ਇਹ।
ਹਾਂ, ਠੀਕ ਹੈ ਵੀਰੇ।
ਇਹਦੀ ਬਾਪੂ ਆ ਬਾਂਹ ਸੁੱਕੀ ਹੋਈ ਆ ਪਹਿਲਾਂ ਤੋਂ ਹੀ?
ਤੋੜੀ ਹੋਈ ਆ, ਸੁੱਕੀ ਥੋੜੀ ਆ।
ਆਪਰੇਸ਼ਨ ਹੋਇਆ ਜੀ ਦੋ ਤਿੰਨ।
ਆਹ ਇਹ ਸੁੱਕੀ ਹੋਈ ਜਮਾਂ ਹੀ।
ਤੋੜਤੀ ਸੀ, ਤੋੜ ਕੇ ਖਰਾਬ ਕਰੀ ਆ, ਚੱਲਣਾ ਪਵੇ, ਕੰਮ ਨਾ ਕਰੇ।
ਆ ਦੇਖ, ਕਿਹਨੇ ਤੋੜੀ ਸੀ?
ਕਹਿੰਦਾ ਇਹ ਹੈਗਾ।
ਇਹਨੇ ਤੋੜੀ ਸੀ?
ਹਾਂ, ਇੱਕ ਸਰੋਤ ਤੋਂ।
ਡਾਂਗ ਸਿੱਟੀ, ਡਾਂਗ ਇਹਨੇ?
ਹਾਂ, ਡਾਂਗ ਤਾਂ ਕੀ ਮਾਰੂ।
ਹਾਂ, ਹੋਰ ਕੀ ਮਾਰਿਆ ਸੀ?
ਜੋ ਮੇਰਾ ਮਨ ਕਰਦਾ ਮੈਂ ਮਾਰ ਦਿੰਦਾ ਥੋੜੀ ਆ।
ਨਾ ਯਾਰ ਮਾਰਿਆ ਨਾ ਕਰ, ਪਿਓ ਆ ਯਾਰ ਤੇਰਾ।
ਇਹ ਵੀ ਖਤਮ ਕਰ ਦੇ ਜਿਹਦੇ ਨਾਲ।
ਹੈਂ ਬਾਈ, ਤੇਰਾ ਬਾਪੂ ਨਹੀਂ ਇਹ?
ਨਾ, ਮੇਰਾ ਬਾਪ ਨਹੀਂ ਹੈਗਾ ਇਹ। ਇਹ ਰਾਵਲਪਿੰਡੀ ਪਾਕਿਸਤਾਨ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਯੂਸਫ ਮੁਹੰਮਦ, ਰਸ਼ੀਦ ਮੁਹੰਮਦ, ਕਲੀਲ ਮੁਹੰਮਦ, ਤਿੰਨ ਨੇ ਇਹ।
ਇਹ ਵੀਰ ਆ ਸ਼ੇਰ ਸਿੰਘ। ਸ਼ੇਰ ਸਿੰਘ ਨੂੰ ਸਾਡੇ ਕੋਲੇ ਸ਼ੀਰਾ ਸਰਪੰਚ ਆ ਭੱਟੀਆਂ ਢਾਹਾਂ ਪਿੰਡ ਤੋਂ, ਰਾਜਨ ਆ ਵੀਰ ਤੇ ਰਣਜੋਤ ਹੁਣੀ, ਉਹ ਵੀਰੇ ਹੁਣੀ ਛੱਡ ਕੇ ਗਏ। ਭੱਟੀਆਂ ਢਾਹਾਂ ਪਿੰਡ ਜਦੋਂ ਆਪਾਂ ਹੰਬੜਾ ਨੂੰ ਜਾਂਦੇ ਹਾਂ ਮੁੱਲਾਪੁਰ ਤੋਂ ਰੋਡ ਦੇ ਉੱਤੇ ਪੈਂਦਾ, ਤੇ ਉਸ ਪਿੰਡ ਦੇ ਵਿੱਚ ਇਹ ਬਾਪੂ ਦੇ ਇੰਨੇ ਗੰਦੇ ਕੱਪੜੇ ਪਾਏ ਹੋਏ, ਸਾਲਾਂ ਬੱਧੀ ਹੋ ਗਿਆ ਸੀ ਜਿਵੇਂ ਨਹਾਤਾ ਨਹੀਂ ਸੀ, ਸਿਰ ਤੇ ਪੱਟੀ ਵੱਜੀ ਹੋਈ ਸੀ, ਇੱਥੇ ਸਿਰ 'ਚ ਕਿਸੇ ਨੇ ਇੱਟ ਉੱਟ ਮਾਰੀ ਹੋਈ ਸੀ, ਗਲੀ ਹੋਈ ਸੀ ਸਿਰ ਦੇ ਵਿੱਚ। ਤੇ ਉੱਥੋਂ ਵੀਰੂ ਨੇ ਜਦੋਂ ਸਾਡੇ ਕੋਲੇ ਛੱਡ ਕੇ ਗਏ, ਅਸੀਂ ਇਹਨੂੰ ਨਵ੍ਹਾ ਧਵਾ ਕੇ ਜਦੋਂ ਹਸਪਤਾਲ 'ਚ ਐਡਮਿਟ ਕੀਤਾ, ਤੇ ਸਾਡੇ ਨਰਸਿੰਗ ਸਟਾਫ ਦੇ ਵਿੱਚ ਇੱਕ ਭੈਣ ਆ ਸਾਡੀ, ਉਹ ਨਰਸ ਦਾ ਕੰਮ ਕਰਦੀ ਹੈ, ਉਹਨੇ ਇਹਨੂੰ ਪਛਾਣ ਲਿਆ, ਕਹਿੰਦੀ ਵੀਰਾ ਇਹ ਤਾਂ ਮੇਰੇ ਪਿੰਡ ਦਾ ਜਿੱਤਵਾਲ ਦਾ, ਜਿੱਤਵਾਲ ਪਿੰਡ ਆ ਇੱਧਰ ਆਪਣੇ ਮਲੇਰਕੋਟਲੇ ਕੋਲੇ, ਕੁੱਪ ਦੇ ਕੋਲੇ।
ਤੇ ਅਸੀਂ ਫਿਰ ਇਸ ਵੀਰ ਨੂੰ ਐਡਮਿਟ ਕਰ ਲਿਆ ਤੇ ਇਹਦੀ ਵੀਡੀਓ ਨਹੀਂ ਸੀ ਸਾਂਝੀ ਕੀਤੀ ਸੋਸ਼ਲ ਮੀਡੀਆ ਤੇ, ਇਸੇ ਕਰਕੇ ਕਿਉਂਕਿ ਘਰ ਲੱਭਣ ਲਈ ਵੀਡੀਓ ਪਾਉਂਦੇ ਆ ਆਪਾਂ। ਘਰ ਅਸੀਂ ਸੋਚਿਆ ਵੀ ਪਿੰਡ ਦਾ ਨਾਮ ਪਤਾ ਲੱਗ ਗਿਆ ਤੇ ਘਰ ਵੀ ਲੱਭਿਆ ਜਾਊਗਾ। ਹੁਣ ਉਸ ਭੈਣ ਨੇ ਸਾਨੂੰ ਪਿੰਡੋਂ ਨੰਬਰ ਲੈ ਕੇ ਦਿੱਤਾ ਆਪਦੇ ਘਰੇ। ਤੁਹਾਡੀ ਭਤੀਜੀ ਆ ਵੀ?
ਨਾ, ਮੇਰੀ ਪੋਤੀ ਹੈ ਜੀ।
ਪੋਤੀ ਆ ਬਾਈ ਦੀ। ਤੇ ਫਿਰ ਇਹਨਾਂ ਨੇ ਜਾ ਕੇ ਇਹਨਾਂ ਦੇ ਘਰੇ ਗੱਲ ਕੀਤੀ।
ਉਧਰ ਜਾ
ਇਹ ਬਾਪੂ ਸ਼ੇਰ ਸਿੰਘ ਦੇ ਫਾਦਰ ਸਾਹਿਬ ਨੇ, ਬਾਪੂ ਦਲੀਪ ਸਿੰਘ ਜੀ। ਤੇ ਸ਼ੇਰ ਸਿੰਘ, ਇਹਦੀ ਉਮਰ ਕਿੰਨੀ ਕੁ ਹੋਊ ਬਾਪੂ?
56 ਸਾਲ ਦੀ ਸਰ।
56 ਸਾਲ ਦੀ। ਤੁਹਾਡੀ ਉਮਰ ਕਿੰਨੀ ਹੋਊ ਬਾਪੂ?
ਮੇਰੀ ਤਾਂ ਜੀ 90 ਤੋਂ ਉੱਪਰ ਹੋ ਗਈ ਹੈ।
90 ਤੋਂ ਉੱਪਰ ਆ। ਬਾਪੂ ਦੇ ਦੋ ਪੁੱਤ ਆ, ਇੱਕ ਰੇਲਵੇ 'ਚ ਆ, ਉਹ ਅੱਡ ਬੈੱਡ ਆ, ਉਹ ਕਹਿੰਦਾ ਮੇਰੇ ਨਾਲ ਕੋਈ ਲਿੰਕ ਨਹੀਂ ਰੱਖਦਾ। ਇਹ ਭੰਗ ਪੀ ਪੀ ਕੇ ਇਦਾਂ ਅਪਸੈਟ ਹੋਇਆ ਫਿਰਦਾ। ਹੁਣ ਘਰ ਵਾਲੀ ਸੀ ਇਹਦੀ, ਉਹਦੀ ਮੌਤ ਹੋ ਗਈ। ਦੋ ਬੱਚੇ ਆ ਇਹਦੇ, ਇੱਕ ਬੇਟਾ ਹਜੇ ਛੋਟਾ ਪੰਜਵੀਂ ਛੇਵੀਂ 'ਚ ਪੜ੍ਹਦਾ, ਉਹ ਦਾਦੇ ਦੇ ਨਾਲ ਰਹਿੰਦਾ। ਤੇ ਇੱਕ ਬੇਟਾ ਜਿਹੜਾ ਇਹਦਾ ਸ਼ੇਰ ਸਿੰਘ ਦਾ ਵੱਡਾ ਬੇਟਾ ਵਾ, ਉਹ ਦੁਬਈ ਚਲਾ ਗਿਆ।
ਪਤਾ ਨਹੀਂ ਜੀ ਮੈਨੂੰ ਕਿੱਥੇ ਭੱਜ ਗਈ ਹੈ।
ਪਤਾ ਨਹੀਂ ਲੱਗਿਆ ਜਿਹਦਾ ਇੱਕ ਕਲੋਨੀ ਦੀ 2 ਲੱਖ ਦੀ ਵੇਚੀ, ਲੈ ਕੇ ਪੈਸੇ ਪੱਤਰੇ ਵਗ ਗਿਆ।
ਨਹੀਂ, ਉਹ ਨਾਨਕੀ ਰਹਿੰਦਾ ਸੀ।
ਨਹੀਂ, ਇਹਦੇ ਕੋਲ ਹੀ ਰਹਿਣਾ ਸੀ।
ਅੱਛਾ, ਪੜਿਆ ਵੀ ਤੁਹਾਡੇ ਕੋਲ ਹੀ ਆ?
ਮੇਰੇ ਕੋਲ ਜੀ, ਮੇਰੇ ਕੋਲ ਹੀ ਪੜਿਆ ਜੀ।
ਨਹੀਂ, ਫਿਰ ਐਂ ਕਿਵੇਂ ਕਿੱਧਰ ਚਲਾ ਗਿਆ ਫਿਰ?
ਉਹ ਜੀ ਰੌਲਾ ਪਾਉਂਦਾ ਰਿਹਾ ਰੋਜ਼, ਇਹਦੇ ਨਾਲ ਲੜਦਾ ਸੀ ਵੀ ਮੈਨੂੰ 2-3 ਲੱਖ ਰੁਪਈਆ ਦੇ
ਉਹ ਦੱਸ ਕੇ ਨਹੀਂ ਗਿਆ, ਰੋਜ਼ ਹੀ ਲੜਦਾ ਰਹਿੰਦਾ।
ਬੋਲਣਾ ਚੰਗਾ ਨਹੀਂ ਸਮਝਦਾ ਇਹ।
ਵੀ ਮੈਂ ਬਾਹਰ ਜਾਣਾ।
ਅੱਛਾ,
ਆ ਚੱਕਰ।
ਅਸੀਂ ਉਹ ਕਲੋਨੀ ਦਵਾਤੀ ਫਿਰ ਕਿਸੇ ਬੰਦੇ ਨੂੰ
ਬੋਲਣਾ ਬੰਦ ਕਰਤਾ ਤਾਂ ਮੈਂ।
ਕਲੋਨੀ ਕੀ ਹੁੰਦੀ ਹੈ?
ਉਹ ਰੁਪਈਏ।
ਕਲੋਨੀ ਕਿਵੇਂ?
ਕਲੋਨੀ ਜੀ, ਇੰਦਰਾ ਕਲੋਨੀ ਜਿਹੜੀ ਹੁੰਦੀ ਆ।
ਇੰਦਰਾ ਕਲੋਨੀ ਮਿਲੀ ਹੋਈ ਸੀ ਇਹਨਾਂ ਨੂੰ ਪਰਿਵਾਰ।
ਜਿਹੜਾ ਪਲਾਟ ਮਿਲਦੇ ਆ ਸਰਕਾਰੀ।
ਹਾਂ ਹਾਂ,
ਹਾਂਜੀ ਹਾਂਜੀ, ਸਰਕਾਰੀ ਸਰਕਾਰ।
ਹਾਂ
ਇੰਦਰਾ ਕਲੋਨੀ। ਸਾਡੇ ਪਿੰਡ ਇੰਦਰਾ ਕਲੋਨੀ ਦੇ ਵਿੱਚ ਲੋਕ ਕਿਰਾਏ ਦੇ ਬਹੁਤ ਰਹਿੰਦੇ। ਇੱਧਰ ਵੀ ਵੱਡੀ ਫੈਕਟਰੀ ਆ, ਇੱਧਰ ਵੀ ਵੱਡੀ ਫੈਕਟਰੀ ਆ।
ਹਾਂ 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 ਹਾਂ।
ਉਹ ਵਿਕਦੀ ਆ 4 ਲੱਖ ਦੀ, 5 ਦੀ।
ਤੇ ਉਹਨੇ ਉਹ ਵੇਚਤੀ, ਵੇਚ ਕੇ ਚਲਾ ਗਿਆ।
ਉਹਨੇ ਉਹ ਵੇਚਤਾ, ਚਲਿਆ ਗਿਆ।
ਹਾਂਜੀ,
ਤੁਹਾਡੇ ਨਾਲ ਕੋਈ ਸੰਬੰਧ ਨਹੀਂ ਹੁਣ।
ਨਹੀਂ,
ਤੇ ਇਹ ਬਾਪੂ ਕਿੰਨੇ ਕੁ ਸਾਲਾਂ ਤੋਂ ਐਂ ਘੁੰਮਦਾ?
3-4 ਸਾਲ ਹੋ ਗਏ,
ਇਹ ਤਾਂ ਜੀ ਜਦੋਂ ਪਹਿਲੇ ਇਹਦੇ ਘਰ ਵਾਲੀ ਮਰੀ ਆ ਜੱਟ ਹੋਇਆ,
ਕਿੰਨੇ ਕੁ ਸਾਲ ਹੋ ਗਏ?
3-4 ਸਾਲ ਹੋ ਗਏ,
2-3 ਸਾਲ ਹੋ ਗਏ।
3-4 ਸਾਲ ਹੋ ਗਏ, ਆਪ ਹੀ ਦੱਸਦਾ ਜੀ।
4 ਸਾਲ ਹੋ ਗਏ, 3-4 ਸਾਲ ਹੋ ਗਏ। ਤੇ ਸ਼ੇਰ ਸਿੰਘ, ਤੂੰ ਐਂ ਕਾਹਤੋਂ ਹੋ ਗਿਆ ਫਿਰ?
3-4 ਸਾਲ।
ਕੀ ਗੱਲ ਹੋ ਗਈ? ਤੂੰ ਜਵਾਕ ਸਾਂਭਣਾ ਨਹੀਂ ਜਿਹੜਾ ਛੋਟਾ ਵਾ, ਉਹ 6ਵੀਂ ਚ ਪੜਦਾ ਹੈ।
ਨਾ, ਮਰ ਗਿਆ। ਸੌ ਖਾਧੀ ਪੂਰੀ ਕਰ ਗਿਆ ਸੀ ਬਾਹਰ, ਦੁਨੀਆ 'ਚ ਨਹੀਂ ਹੈਗਾ ਇਹ।
ਨਹੀਂ ਬਾਪੂ, ਉਹ ਤਾਂ ਯਾਰ ਤੇਰਾ ਪੁੱਤ ਆ ਨਿੱਕਾ ਜਿਹਾ, ਉਹਨੂੰ ਤੇਰੀ ਲੋੜ ਆ ਯਾਰ।
ਨਾ, ਪੁੱਤ ਦੇ ਇੱਕ ਪੁੱਤ ਹੋ ਗਏ ਮੌਤ ਦੇ ਕੇ।
ਜੇ ਮਾਂ ਮਰ ਗਈ, ਪਿਓ ਤਾਂ ਹੈਗਾ।
ਨਾ ਨਾ
ਇਧਰ ਨੂੰ ਮੂੰਹ ਕਰ ਐ ਨੂੰ।
ਉਧਰ ਨੂੰ ਮੂੰਹ ਕਰ, ਐ ਕਰ ਐ ਨੂੰ ਬਾਪੂ ਵੱਲ,
ਨਹੀਂ
ਜੇ ਪਿਓ ਤਾਂ ਹੈਗਾ, ਜੇ
ਬਾਪੂ ਵੱਲ ਦੇਖ।
ਨਾ, ਪਿਆ ਪੂ ਹੈ ਨਹੀਂ ਮੇਰਾ, ਮਾਂ ਮੇਰੇ ਬਾਪ ਮੇਰਾ ਮਰਿਆ ਹੈ।
ਮਾਂ ਮਰ ਗਈ,
ਔਰ ਬਾਪ ਦੀ ਵੀ ਗੋਲੀ ਮਾਰਤੀ, ਬਾਪ ਦੀ ਵੀ ਗੋਲੀ ਮੈਂ।
ਤੂੰ ਤਾਂ ਹੈਗਾ ਨਾ ਕਿਸੇ ਦਾ ਬਾਪ। ਤੇ ਬਾਪੂ ਇਹ ਜਦੋਂ ਐ ਹੋਇਆ 2-3 ਸਾਲ ਪਹਿਲਾਂ, ਉਦੋਂ ਕੀ ਗੱਲ ਹੋਈ ਸੀਗੀ?
ਹਾਂ, ਬਾਪੇ ਮਾਪ ਨਹੀਂ ਬਖਸ਼ਦਾ ਨਾ, ਮਾਰ ਦੂੰ ਬਾਪ ਨੂੰ ਮੈਂ।
ਭੰਗ ਕਰਕੇ ਹੋਇਆ ਜਾਂ ਕੋਈ ਹੋਰ ਗੱਲ ਹੋਈ ਸੀ?
ਨਾ, ਕੰਮ ਕਰਕੇ ਆ ਜੀ, ਹੋਰ ਗੱਲ ਕੋਈ ਨਹੀਂ।
ਭੰਗ ਕਰਕੇ ਹੀ ਹੋਇਆ ਜੀ।
ਭੰਗ ਕਿਵੇਂ ਖਾਂਦਾ ਹੈ?
ਇਹ ਸਿਗਰਟਾਂ ਭਰ ਕੇ ਪੀਂਦੇ ਤੇ ਜੀ, ਬੀੜੀਆਂ ਬੂੜੀਆਂ ਚ।
ਘੋਟਾ ਪੀਂਦਾ? ਅੱਛਾ, ਉਹ
ਇੱਕ ਇਹਦੇ ਨਾਲ ਨਿਹੰਗ ਸਿੰਘ ਦੀ ਦੁਕਾਨ ਤੀ ਜੀ।
ਮੇਰੇ ਨਾਲ 10 ਪਾਸ ਕਰੀਆਂ ਨੇ ਜੀ।
ਅੱਛਾ, 10 ਪੜਿਆ ਹੋਇਆ ਹੈ।
ਮੇਰੇ ਨਾਲ, ਹਾਂ, ਮੇਰੇ ਨਾਲ 10 ਸਿਰੇ ਸਿਰਾ ਹੁੰਦੀ ਸੀ ਜੀ।
ਰੀਲਾਂ ਭਰਦਾ, ਰੀਲਾਂ ਸ਼ੇਰਿਆ?
ਹਾਂ, ਬਾਅਦ ਚਲਾ ਗਿਆ।
94 ਗਾਣੇ ਭਰ ਦਿੰਦਾ 94?
ਹੁਣ ਨਹੀਂ ਰਿਹਾ ਕੰਮ।
ਕਿਉਂ ਡੈਕ ਤੋਂ ਭਰਦੇ ਹੁਣ?
ਨਾ, ਹੈ ਨਹੀਂ, ਮੇਰੇ ਕੋਲ ਨਹੀਂ ਹੈਗਾ।
ਹੈ ਨਹੀਂ ਰਿਕਾਰਡਿੰਗ ਵਾਲਾ?
ਨਾ, ਕੱਪ ਭਰਾ ਲਿਓ, ਭਰ ਦੇਂਗੇ।
ਕੱਪ ਤੋਂ ਭਰਾ ਲਿਆਉਣਾ।
ਹਾਂ
ਚੱਲ ਠੀਕ। ਜਿਹੜੇ ਸਾਰੇ ਗਾਣੇ ਦੂਜੇ ਭਰਨੇ ਆ ਉਹਦੇ ਵਾਲੇ ਆਪਾਂ ਧਾਰਮਿਕ ਗਾਣੇ ਭਰ ਦੇਗਾ?
ਹਾਂ, ਜਿਹੜਾ ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਭਰਾ ਲਓ। ਕੰਪਿਊਟਰ ਵਾਲੇ ਭਰ ਦੇਣਗੇ। ਮੇਰੇ ਕੋਲ ਕੰਪਿਊਟਰ, ਹਾਂ, ਮੇਰੇ ਕੋਲ ਕੰਪਿਊਟਰ ਹੈ।
ਕੰਪਿਊਟਰ ਵਾਲੇ? ਤੇ ਉਹ ਕੰਪਿਊਟਰ ਹੈ ਨਹੀਂ?
ਨਾ, ਮੇਰੇ ਕੋਲ ਨਹੀਂ।
ਇੱਕ ਤਾਂ ਕੰਪਿਊਟਰਾਂ ਨੇ ਨਾ ਐਦਾਂ ਦੇ ਬੰਦਿਆਂ ਦੀ ਰੋਟੀ ਖੋਹ ਲਈ। ਅਸੀਂ ਉਹ ਸਮੇਂ ਦੇ ਵਿੱਚੋਂ ਨਿਕਲੇ ਹੋਏ ਹਾਂ ਜਦੋਂ ਇਹ ਡੈਕ ਤੋਂ ਰੀਲਾਂ ਭਰਦੇ ਸੀ, ਰਿਕਾਰਡਿੰਗ ਲਾਉਂਦੇ ਹੁੰਦੇ ਸੀਗੇ, ਚੁਣਵੇਂ ਗਾਣੇ ਭਰਾਉਣੇ ਲੋਕਾਂ ਨੇ, ਹਨਾ, ਸ਼ਬਦ ਭਰਾਉਣੇ, ਹਰੇਕ ਦੀ ਆਪੋ ਆਪਣੀ ਪਸੰਦ। ਉਦੋਂ ਬਾਅਦ ਆ ਗਿਆ ਕੰਪਿਊਟਰ ਸਿਸਟਮ। ਇੱਕ ਕੰਪਿਊਟਰ ਐਡਾ ਕੁ ਰੱਖ ਕੇ ਕਿ ਮੰਨ ਲਓ ਜਿਹਨੇ ਕੰਪਿਊਟਰ ਸਿੱਖਿਆ ਹੋਇਆ, ਉਹਨੇ ਜਿਹੜਾ ਇਹ ਕੰਮ ਦਿਨ 'ਚ ਕਰਦੇ ਸੀ ਪੂਰੇ 'ਚ, ਉਹ ਅੱਧੇ ਘੰਟੇ 'ਚ ਕਰ ਦਿੰਦੇ ਸੀ। ਜਿੰਨੀਆਂ ਕੈਸਟਾਂ ਵਾਲੀਆਂ ਇਦਾਂ ਦੀਆਂ ਦੁਕਾਨਾਂ ਸੀ, ਸਭ ਬੰਦ ਹੋ ਗਈਆਂ। ਉਦੋਂ ਬਾਅਦ ਸੀਡੀਆਂ ਆ ਗਈਆਂ, ਹੁਣ ਸੀਡੀਆਂ ਤੋਂ ਨਿੱਕੇ ਨਿੱਕੇ ਮੈਮਰੀ ਕਾਰਡ ਤੇ ਪਹੁੰਚ ਗਏ ਹੁਣ ਤਾਂ ਆਪਾਂ। ਫਿਰ ਇਦਾਂ ਹੀ ਪੀਸੀਓ ਸੀ, ਜਿਨ੍ਹਾਂ ਲੋਕਾਂ ਨੇ ਪੀਸੀਓ ਚਲਾਉਂਦੇ ਸੀ, ਐਸਟੀਡੀ ਚਲਾਉਂਦੇ ਸੀ, ਉਹ ਵੀ ਇਦਾਂ ਹੀ ਬੇਰੁਜ਼ਗਾਰ ਹੋ ਗਏ। ਪੰਜਾਬ ਦੇ ਵਿੱਚ ਇੱਕ ਬੇਰੁਜ਼ਗਾਰ ਹੋਣਾ ਤੇ ਇੱਕ ਰੁਜ਼ਗਾਰ ਹੋਣ ਤੋਂ ਬਾਅਦ ਇੱਕਦਮ ਬੇਰੁਜ਼ਗਾਰ ਹੋਣਾ, ਇਹ ਦੋਨਾਂ 'ਚ ਬਹੁਤ ਫਰਕ ਆ। ਅਸੀਂ ਬਹੁਤ ਸਾਰੇ ਮੈਂਬਰ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਦੇ ਵਧੀਆ ਕੋਈ ਕੰਮ ਚੱਲਦੇ ਸੀ, ਕਿਸੇ ਕਾਰਨ ਉਹ ਕੰਮ ਬੰਦ ਹੋ ਗਏ ਤੇ ਉਹ ਲੋਕ ਨਸ਼ੇ ਵੱਲ ਨੂੰ ਚਲੇ ਗਏ। ਉਹਨਾਂ ਦੇ ਜੀਵਨ 'ਚ ਡਿਪਰੈਸ਼ਨ ਆ ਗਿਆ, ਅਪਸੈਟ ਹੋ ਗਏ, ਭੰਗ ਨਾਲ ਹੋ ਗਏ, ਸ਼ਰਾਬ ਨਾਲ ਹੋ ਗਏ। ਤਾਂ ਅੱਜ ਮਤਲਬ ਦੇਖੋ, ਅਸੀਂ ਜ਼ਿੰਦਗੀ 'ਚ ਜੇ ਇੱਕ ਵਾਰੀ ਫੇਲ ਹੋ ਗਏ, ਬੰਦਾ ਡਿੱਗ ਡਿੱਗ ਸਵਾਰ ਹੁੰਦਾ। ਫਿਰ ਕੀ ਹੋ ਗਿਆ ਜੇ ਇੱਕ ਵਾਰੀ ਫੇਲ ਹੋ ਗਏ, ਫੇਰ ਦੁਬਾਰਾ ਲੱਗੀਏ। ਮੈਂ ਆਪਣੀ ਜ਼ਿੰਦਗੀ 'ਚ 25 30 ਇਦਾਂ ਦੇ ਕੰਮ ਕੀਤੇ ਜਿਨ੍ਹਾਂ ਦੇ ਵਿੱਚ ਐ ਹੁੰਦਾ ਸੀਗਾ ਵੀ ਬਸ ਹੁਣ ਖਤਮ ਆ ਕੰਮ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਹਮੇਸ਼ਾ ਸਾਥ ਦਿੱਤਾ। ਅੱਜ ਏਡੀ ਵੱਡੀ ਸੇਵਾ ਬਖਸ਼ੀ ਹੈ ਸਾਨੂੰ। ਤੇ ਇਦਾਂ ਹੀ ਸ਼ੇਰ ਸਿੰਘ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਹਾਲਾਤਾਂ ਦੇ ਅੱਗੇ ਹਾਰ ਗਿਆ, ਉਹਨਾਂ ਹਾਲਾਤਾਂ ਅੱਗੇ ਇਹਨੇ ਗੋਡੇ ਟੇਕ ਤੇ ਜਿਹੜੇ ਇਹਨਾਂ ਦੇ ਸਾਹਮਣੇ ਪੈਦਾ ਹੋਏ। ਇੱਕ ਦੁਕਾਨ ਬੰਦ ਹੋ ਗਈ, ਬੇਰੁਜ਼ਗਾਰ ਹੋ ਗਿਆ, ਉਸ ਤੋਂ ਬਾਅਦ ਘਰ ਵਾਲੀ ਦੀ ਮੌਤ ਹੋ ਗਈ। ਫਿਰ ਈਜੀ ਟੈਨਸ਼ਨ ਦੂਰ ਕਰਨ ਵਾਲੀ ਇੱਕ ਦਵਾਈ ਪੰਜਾਬ ਦੇ ਗਲੀ ਗਲੀ, ਪੰਜਾਬ ਦੇ ਖਾਲੀ ਪਲਾਟ, ਸੜਕਾਂ ਤੇ, ਕੱਸੀ, ਸੂਏ, ਨਹਿਰਾਂ ਦੇ ਆਲੇ ਦੁਆਲੇ, ਵੱਡੀਆਂ ਸੜਕਾਂ ਤੇ ਐਦਾਂ ਖੜੀ ਆ ਭੰਗ ਹੀ ਭੰਗ ਸਾਰੇ ਪਾਸੇ। ਉਹਨੂੰ ਉੱਥੋਂ 10 ਪੱਤੇ ਤੋੜਦੇ ਆ, ਹੱਥ ਮਾਰ ਕੇ ਐਦਾਂ ਐਦਾਂ ਮਲ ਕੇ, ਉਹ ਮੈਲ ਜਿਹੀ ਲਾਹ ਕੇ, ਉਹਨੂੰ 1 ਰੁਪਈਏ ਦੀ ਲੈ ਕੇ ਇੱਕ ਉਹ ਬੀੜੀ ਤੇ ਉਹਦੇ 'ਚ ਪਾ ਕੇ ਪੀ ਲੈਂਦੇ, ਤੇ ਉਹ ਦਿਮਾਗ ਨੂੰ ਕਰ ਦਿੰਦੀ ਆ ਖੁਸ਼ਕ। ਤੇ ਫਿਰ ਹੁਣ ਇਹਦੀ ਬਾਂਹ ਟੁੱਟੀ ਹੋਈ ਆ, ਸੁੱਕ ਚੱਲੀ ਬਾਂਹ, ਇਲਾਜ ਦੀ ਸੋਝੀ ਨਹੀਂ ਪ੍ਰੋਪਰ। ਜੇ ਬਾਪੂ ਦੱਸਦਾ ਵੀ ਆਪਰੇਸ਼ਨ ਵੀ ਕਰਾਏ ਦੋ, ਪਰ ਜਦੋਂ ਕੋਈ ਲੱਤ ਬਾਂਹ ਟੁੱਟਦੀ ਹੈ, ਐਕਸਰਸਾਈਜ਼ ਕਰਨੀ ਹੁੰਦੀ ਹੈ, ਉਹਦੀ ਸੰਭਾਲ ਕਰਨੀ ਹੈ, ਫਿਜ਼ੀਓਥੈਰੇਪੀ, ਉਹ ਇਹਨੂੰ ਸੋਝੀ ਨਹੀਂ, ਇਹਨੇ ਧਿਆਨ ਨਹੀਂ ਦਿੱਤਾ, ਉਹ ਬਾਂਹ ਹੀ ਸੁੱਕ ਗਈ। ਪਰ ਆਪਣਾ ਜਿਹੜਾ ਫਰਜ਼ ਆ ਅਸੀਂ ਪਛਾਣੀਏ। ਅੱਜ ਇਹ ਵੀਰ ਨੂੰ, ਸ਼ੇਰ ਸਿੰਘ ਨੂੰ, ਸ਼ੀਰੇ ਸਰਪੰਚ ਹੁਣੀ ਰਾਜ ਨੂੰ ਨਹੀਂ ਛੱਡ ਕੇ ਗਏ ਆ। ਤੇ ਇਹ ਕਿੰਨੇ 3 ਸਾਲਾਂ ਤੋਂ ਘੁੰਮਦਾ ਸੀ ਉਸੇ ਹਾਲਾਤ 'ਚ, ਗੰਦੇ ਕੱਪੜੇ, ਪਰ ਕਿਸੇ ਨੇ ਨਹੀਂ ਇਹਦੀ ਬਾਂਹ ਫੜੀ। ਕਿਸੇ ਨੇ ਇਹਨੂੰ, ਕਿਸੇ ਰਿਸ਼ਤੇਦਾਰ ਨੇ, ਕਿਸੇ ਭੈਣ ਭਰਾ ਨੇ, ਕਿਸੇ ਨੇ ਆ ਕੇ ਕੋਸ਼ਿਸ਼ ਨਹੀਂ ਕੀਤੀ।
ਤੇ ਉਹ ਮਹਾਰਾਜ ਨੇ ਕਿਰਪਾ ਕੀਤੀ, ਉਹ ਵੀਰ ਸਾਡੇ ਕੋਲ ਲੈ ਕੇ ਆਏ। ਅੱਜ ਇਸ਼ਨਾਨ ਪਾਣੀ ਕਰਾ ਕੇ ਇਹਨੂੰ ਅਸੀਂ ਦਾਖਲ ਕਰਾਏ ਨੂੰ 3 ਦਿਨ ਹੋ ਗਏ ਆ। ਟ੍ਰੀਟਮੈਂਟ ਚੱਲਦਾ, ਖੂਨ ਦੀ ਵੀ ਘਾਟ ਆ, 3 3.5 ਗ੍ਰਾਮ 4 ਗ੍ਰਾਮ ਖੂਨ ਆ ਇਹਦੇ ਵਿੱਚ, ਇਨਫੈਕਸ਼ਨ ਆ ਬਹੁਤ ਸਾਰੀ। ਤੇ ਹੁਣ ਇਹਦਾ ਇਲਾਜ ਹੋਵੇ, ਤਕੜਾ ਹੋਵੇ, ਤੰਦਰੁਸਤ ਹੋਵੇ। ਤੁਸੀਂ ਵੀ ਅਰਦਾਸ ਕਰਿਓ। ਬਾਪੂ ਦਲੀਪ ਸਿੰਘ ਤਾਂ ਜਿਵੇਂ ਦੱਸਦਾ ਵੀ 90 ਸਾਲ ਤੋਂ ਵੱਧ ਉਮਰ ਆ, ਸੋਟੀ ਦੇ ਸਹਾਰੇ ਚੱਲਦਾ।
ਹਾਂਜੀ ਹਾਂ।
ਬਾਪੂ ਕਹਿੰਦਾ ਮੇਰਾ ਤਾਂ ਦੂਜਾ ਮੁੰਡਾ ਵੀ ਮੈਨੂੰ ਰੋਟੀ ਨਹੀਂ ਦਿੰਦਾ। ਉਹ ਨਾਲ ਰਹਿੰਦਾ ਬਾਪੂ ਤੇਰੇ?
ਨਾ ਜੀ ਨਾ, ਜੇ ਨਾ ਰਹੇ ਫਿਰ ਗੱਲਾਂ ਕਰਦੇ ਜੀ।
ਕਿੱਥੇ ਰਹਿੰਦਾ ਫਿਰ ਉਹ?
ਪਿੰਡ ਹੀ ਰਹਿੰਦਾ ਜੀ।
ਆਡਾ ਉਹ ਤੁਹਾਡੇ ਨਾਲ?
ਹਾਂ, ਲੋ ਉਹਦਾ ਬਹੁਤ ਚਿਰ ਦਾ ਜੀ।
ਬਹੁਤ ਚਿਰ ਦਾ ਆਡਾ। ਫਿਰ ਤੇਰੀ ਰੋਟੀ ਪਾਣੀ ਕਿੱਥੋਂ ਪੱਕਦੀ ਆ?
ਹੁਣ ਹੁਣ ਤਾਂ ਜੀ ਆਪ ਹੀ ਕਰਦੇ ਆ, ਛੋਟਾ ਮੁੰਡਾ ਜੀ ਉਹ ਤਾਂ।
ਮੇਰੇ ਜ਼ਿੰਮੇਵਾਰ ਮੈਂ ਕਿੱਥੇ ਜਾਣਾ?
ਪੋਤਾ?
ਹਾਂ, ਅਸੀਂ ਰਲ ਮਿਲ ਕੇ ਕਰ ਲੈਂਦੇ।
ਉਹ ਕਿਹੜੀ ਜਮਾਤ ਚ ਆ?
ਛੇਵੀਂ ਚ।
ਛੇਵੀਂ ਸੱਤਵੀਂ ਚ ਜੀ।
ਛੇਵੀਂ ਚ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ।
ਇਹਦੀ ਉਮਰ ਵੱਡੀ ਆ ਜੀ, ਇੰਨੀ ਉਮਰ 'ਚ ਕੀ ਕਰ ਸਕਦਾ?
ਹੂੰ।
ਮੇਰਾ ਜੀ ਆਹੀ ਫੜ ਕੇ ਮੰਗੂ ਲੈ ਕੇ ਆਏ ਜੀ।
ਚਲੋ ਅਰਦਾਸ ਕਰਿਓ, ਸ਼ੇਅਰ ਕਰਿਓ ਵੀਡੀਓ, ਸ਼ੇਰ ਸਿੰਘ ਵਰਗਾ ਕੋਈ ਹੋਰ ਠੀਕ ਹੋ ਸਕੇ, ਉਹਦੇ ਪਰਿਵਾਰਕ ਮੈਂਬਰ ਉਹਦੀ ਬਾਂਹ ਫੜਨ।
ਖਾਣਾ ਉਹਦੇ ਪਾਵਰ ਨਸ਼ਾ 24 ਘੰਟੇ ਬਾਅਦ ਖਾਈਦਾ ਜੀ, ਖਾਈਦਾ।
ਤੇ ਇਹਦੇ ਵੀ ਜਿਹੜੇ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ, ਬੇਨਤੀ ਆ ਭਰਾਵੋ, ਦੁੱਖ ਸੁੱਖ ਚ ਇੱਕ ਦੂਜੇ ਦਾ ਸਾਥ ਦੇਣਾ ਸਿੱਖੀਏ ਅਸੀਂ।
ਮੈਂ ਟੋਕਦੇ ਆ ਜਾਵਾਂ, ਮੈਨੂੰ ਫੜੋ ਨਾ, ਸਹਾਰਾ ਦੇ।
ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਤਾਂ ਸਾਡੇ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।